welder ਕੁੜੀ ਜਿਹੜੀ ਬਹੁਤ ਮਸ਼ਹੂਰ ਹੋਈ ਸੀ ਉਸਨੇ ਚੱਕ ਲਿਆ ਇੱਕ ਜਿਹਹਾ ਕਦਮ ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਉਸਦੇ ਬਾਰੇ ਆਖ ਰਹੇ ਨੇ ਲੋਕ ਉਹੀ ਕੁੜੀ ਆ ਜਿਹੜੀ ਮਸ਼ਹੂਰ ਹੋਈ ਸੀ ਆਪਣੇ ਪਿਤਾ ਦੇ ਨਾਲ ਜਦੋਂ ਉਸਨੇ ਮੁੰਡਾ ਨਾ ਹੋਣ ਕਰਕੇ ਆਪਣੇ ਪਿਤਾ ਦੇ ਨਾਲ ਜਿਹੜਾ ਉਹਦਾ ਪਿਤਾ ਕੰਮ ਕਰਦਾ ਸੀ ਖੇਤੀਬਾੜੀ ਦੇ ਸੰਧ ਬਣਾਉਂਦਾ ਸੀ ਉਹਨਾਂ ਦੇ ਵਿੱਚ ਹੱਥ ਵਟਾਉਣ ਤੋਂ ਬਾਅਦ ਉਹ ਮਸ਼ਹੂਰ ਹੋਈ ਸੀ ਤੇ ਜਦੋਂ ਲੋਕਾਂ ਨੇ ਉਸਦੇ ਬਾਰੇ ਜਾਣਨਾ ਚਾਹਿਆ ਤੇ ਪਤਾ ਲੱਗਾ ਕਿ ਇੱਕ ਕੁੜੀ ਜਈ ਆ ਜਿਸਦੀ ਤਲਾਕ ਹੋ ਚੁੱਕੀ ਆ ਉਸ ਤੋਂ ਬਾਅਦ ਲੋਕਾਂ ਨੇ ਉਸਤੇ ਬਾਰੇ ਬਹੁਤ ਕੁਝ ਬੋਲਣਾ ਸ਼ੁਰੂ ਕਰ ਦਿੱਤਾ ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਤਲਾਕ ਦੇ ਵਿੱਚ ਇਸ ਕੁੜੀ ਦਾ ਭੋਰਾ ਜਿੰਨਾ ਵੀ ਕਸੂਰ ਨਹੀਂ ਸੀ ਸਾਰਾ ਸਾਰਾ ਕਸੂਰ ਉਸਦੇ ਪਤੀ ਦਾ ਸੀ ਤੇ ਲੋਕ ਫਿਰ ਚੁੱਪ ਕਰ ਗਏ ਤੇ ਲੋਕਾਂ ਨੇ ਉਸ ਕੁੜੀ ਨੂੰ ਬਹੁਤ ਹੱਲਾਸ਼ੇਰੀ ਦਿੱਤੀ ਪਰ ਕੁੜੀ ਨੇ ਵੀ ਆਪਣਾ ਕੁਝ ਨਹੀਂ ਲੁਕੋਇਆ ਉਸਨੇ ਦੱਸਿਆ ਕਿ ਉਸਦੇ ਇੱਕ 12-13 ਸਾਲ ਦਾ ਮੁੰਡਾ ਵੀ ਹੈ ਜ